ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮਲੂਕਾ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਰੂਪ ਦੇ ਘਰੋਂ ਇੱਕ ਚੰਗੇ ਦੁੱਧ ਵਾਲੀ ਆਪਾਂ ਤੁਹਾਨੂੰ ਚੰਗੀ ਮੱਝ ਦਿਖਾ ਰਹੇ ਹਾਂ। ਸਿੰਗਾਂ ਦੀ ਜੇ ਗੱਲ ਕਰੀਏ ਤਾਂ ਮਿੱਤਰੋ ਢਾਕ ਤਲਵਾਰੀ ਹੈ। ਤੇ ਕਦੋਂ ਸੂਈ ਆ, ਕਿੰਨਾ ਕੁ ਜਿਹੜਾ ਦੁੱਧ ਹੈ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਕਿਹੜੇ ਸਿਮਣ ਦਾ ਮਿੱਤਰੋ ਬੱਚਾ ਤੇ ਦੁੱਧ ਕਿੰਨਾ ਕੱਢਿਆ ਵਾ, ਪੂਰੀ ਗੱਲਬਾਤ ਕਰਾਂਗੇ। ਥੋੜ੍ਹਾ ਜਿਹਾ ਮਿੱਤਰੋ ਕੈਮਰੇ ਤੋਂ ਜ਼ਰੂਰ ਡਰਦੀ ਹੈ ਤੇ ਓਪਰਾ ਮੰਨਦੀ ਹੈ। ਥਣਲੇ ਦੀ ਆਪਾਂ ਫਿਰ ਗੱਲ ਕਰੀਏ, ਬਹੁਤ ਚੰਗੀ ਤੇ ਚੰਗਾ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਦੁੱਧ ਸੀ, ਹੁਣ ਵੀ ਜਿਵੇਂ ਥੋੜ੍ਹੇ ਦਿਨ ਹੋਏ ਨੇ, ਬਹੁਤ ਸੋਹਣਾ ਮਿੱਤਰੋ ਦੁੱਧ ਤਿਆਰ ਕੀਤਾ। ਕਰਦੇ ਆ ਬਾਈ ਦੇ ਨਾਲ ਗੱਲਬਾਤ, ਫੇਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ? ਸਿਹਤਾਂ?
ਹਾਂਜੀ, ਵਧੀਆ ਜੀ।
ਜਿਹੜੀ ਹੁਣ ਆਪਾਂ ਇਹ ਮੱਝ ਦਿਖਾਈ ਆ, ਸੂਆ ਕਿਹੜਾ ਸੂਈ ਆ ਜੀ?
ਇਹ ਵੀ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਸੂਈ ਆ।
ਹਾਂ ਬਈ।
ਕਦੋਂ ਕਦੀ ਸੂਈ ਵੀ ਆ?
ਨੌ ਦਸ ਦਿਨ ਹੋ ਗਏ ਬਈ।
ਨੌ ਦਸ ਦਿਨ।
ਹਾਂ ਬਈ।
ਕਿੰਨਾ ਕੁ ਜਿਹੜਾ ਬੌਲਾ ਤਿਆਰ ਹੈ?
ਚੌਦਾਂ ਪੰਦਰਾਂ ਲੀਟਰ ਤਿਆਰ ਆ ਬਈ।
ਬੱਚਾ ਆ ਕਿਹੜੇ ਸਿਮਣ ਦਾ ਜੀ ਇਹ?
ਬੱਚਾ ਬਈ। ਇਹ ਮੋਦੀ ਦਾ ਬਈ।
ਮੋਦੀ ਦਾ।
ਹਾਂ ਬਈ।
ਤੇ ਕਿੰਨਾ ਕੁ ਜਿਹੜਾ ਦੁੱਧ ਕੱਢਿਆ ਵਾ ਪਿਛਲੇ ਸੂਏ?
ਪਿਛਲੇ ਸੂਆ ਸਤਾਰਾਂ ਲੀਟਰ ਕੱਢਿਆ ਤਾ।
ਸੋਲਾਂ ਸਤਾਰਾਂ।
ਹਾਂ ਬਈ।
ਠੀਕ ਹੈ। ਉਹ ਝੋਟੀ ਵੀ ਇਹਦੀ ਆ?
ਹਾਂ ਬਈ, ਉਹ ਖੜੀ ਸਾਹਮਣੇ, ਉਹ ਵੀ ਮੋਦੀ ਦੀ ਆ ਬਈ।
ਮੋਦੀ ਦੀ ਆ, ਪਹਿਲੇ ਸੂਏ ਦੀ।
ਹਾਂ ਬਈ।
ਠੀਕ ਹੈ। ਮੁੱਲ ਫਿਰ ਕੀ ਕਰਦਾ ਜੀ?
ਮੁੱਲ ਦੋ ਦਸ ਬਈ।
ਦੋ ਦਸ।
ਹਾਂ ਬਈ।
ਤੋਰ ਕੇ ਦਿਖਾਓ ਜੀ ਫਿਰ। ਮੁੱਲ ਬਾਈ ਕਹਿੰਦਾ ਵੀ ਦੋ ਲੱਖ ਦਸ ਹਜ਼ਾਰ ਹੈ। ਸੋ ਸੋਹਣਾ ਕੱਦ ਕਾਠ ਆ, ਚੰਗੀ ਸਮੀ ਵੀ ਆ, ਦੁੱਧ ਸੋਲਾਂ ਸਤਾਰਾਂ ਲੀਟਰ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਜਿਹੜਾ ਕੱਢਿਆ ਵਾ, ਤੇ ਅੱਠ ਨੌ ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ। ਇਸ ਵਕਤ ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਦੋ ਲੱਖ ਦਸ ਹਜ਼ਾਰ ਬਾਈ ਕਹਿੰਦਾ ਵੀ ਮੁੱਲ ਹੈ। ਸੋ ਘਰੇਲੂ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਕੋਈ ਮੋੜ ਲੈ ਬੰਦ ਬਸ। ਸੋ ਚੰਗੇ ਦੁੱਧ ਵਾਲੇ ਪਸ਼ੂ ਮਿੱਤਰੋ ਫਿਰ ਆਪਾਂ ਕਹਿਣਾ ਬਹੁਤ ਘੱਟ ਨਿਕਲਦੇ ਆ। ਜਿਹੜੇ ਹਿਸਾਬ ਨਾਲ ਵੀ ਸੋਲਾਂ ਸਤਾਰਾਂ ਪਿਛਲੇ ਸੂਏ ਦਾ ਕੱਢਿਆ ਵੀ ਇਸ ਵਾਰ ਵੀ ਉਮੀਦ ਹੈ। ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਬਾਹਠ ਅੱਠ ਸੌ ਛੇ ਬਈ।
ਬਾਹਠ ਅੱਠ ਸੌ ਛੇ ਇਕਾਨਵੇਂ ਜ਼ੀਰੋ ਉਣਾਨਵੇਂ।
ਇਕਾਨਵੇਂ ਜ਼ੀਰੋ ਉਣਾਨਵੇਂ। ਨਾ ਹਾਂ।
ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲੈ ਲਾਇਕ ਕਮੈਂਟ ਕਰਦੇ ਨੇ। ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ।